ਦੀ ਭਾਗਾਂ ਵਾਲਾ ਦਿਨ ਹੈ ਜੀ ਮੈਂ ਤਾਂ ਬੜੀ دیر ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ ਪਿਛਲੇ ਤਕਰੀਬਨ 1 ਸਾਲ ਤੋਂ ਲੱਗਿਆ ਹੈ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ ਬਾਬਾ ਗਿੰਦਰ ਸਿੰਘ ਜੀ ਢਿੱਲੋ ਸਾਹਿਬ ਔਰ ਬਾਬਾ ਤਸਦੀਕ ਸਿੰਘ ਗਿਲ ਸਾਹਿਬ ਸਪੈਸ਼ਲ ਪਾਵਰ ਤੇ ਨਾਦਰ ਸਿੰਘ ਜੀ ਨੇ ਬੜੀ ਕਿਰਪਾ ਕੀਤੀ ਹੈ ਸੱਜਣ ਕਰ ਗਏ ਨੇ ਸਾਨੂੰ ਦਰਸ਼ਨ ਦਿੱਤੇ ਨੇ ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਪਾ ਹਿਸਟਰੀ ਦੀ ਗੱਲ ਕਰਦਾ ਸੀ ਅੱਜ ਉਦ ਦਿਨ ਆਇਆ ਕਿ ਉਹਨਾਂ ਦੇ ਅੰਦਰ ਪੈਸਟੀਸੀਪੇ ਨੇ ਜਿਹੜੀ ਹੀਰਾ ਮਹਿਲ ਦੇਖਣਾ ਆ। ਆ ਕਾਫੀ 1.5-2 ਘੰਟੇ ਹੀਰਾ ਮਹਿਲ ਦੇ ਵਿੱਚ ਲੱਗ ਕੇ ਨੇ ਖਾਣਾ ਖਾ ਕੇ ਤੇ ਔਰ ਨਾਬਾਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ ਜਿਵੇਂ ਬਾਬਾ ਜੀ ਖਿਸ਼ਤਾ ਤੇ ਨਾਬਾਦੀ ਸੰਗਤ ਨੂੰ ਦਰਸ਼ਮ ਦੇ ਕੇ ਗਏ ਆ ਤੇ ਪਾਸ਼ਾ ਸਾਹਿਬ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਆ ਤੰਦਰੁਸਤ ਚੜ੍ਹਦੀ ਕਲਾ ਰਹੇ। ਮਹਿਲ ਤੋਂ ਜੈਨੂ ਪਾਤੀ ਦਾ ਨਜ਼ਰ ਮਿੱਠਾ ਕੀ ਗੱਲ ਹੋਈ। ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦਾਂਗਾ ਬਾਬਾ ਜੀ ਤੇ ਨਾਭਾ रियासत ਦਾ ਜਿਹੜਾ ਇਤਿਹਾਸ ਹੈ ਮਰਜਾ ਹੀਰਾ ਸਿੰਘ ਜੀ ਮਰਜਾ ਕਮਨ ਸਿੰਘ ਜੀ ਸਿੱਖਿਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਨਾਭਾ ਰਿਆਸਤ ਦੀ ਉਹਦੇ ਤੋਂ ਬਾਬਾ ਜੀ ਬਹੁਤ ਤਮਾਮ ਕਰ। ਸੋ ਮੰਦੇ ਵਿੱਚ ਉਹਨਾਂ ਦੇ ਤਾਂ ਸੀ ਕਿ ਮੈਂ ਜਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਪਾਉਣਾ। ਹਾਂ ਜਿਸ ਸਵਾਗੇ ਮੌਕੇ ਤੇ ਨਾਇਕਾਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਜੀ ਬਾਬਾ ਜੀ ਨੇ ਜਿਹੜਾ ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ ਕਿਉਂਕਿ ਜਿਹਨਾਂ ਨੂੰ ਆਪਾਂ ਮੰਨਦੇ ਆ ਆਪਣੀ ਆਸਥਾ ਹੈ ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ ਬਾਬਾ ਜੀ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦੇ ਕਿੰਨਾ ਸਤਿਕਾਰ ਮੈਂ ਕਹਿੰਦਾ ਪੁੱਛ ਫਰਾਂ ਪੁੱਜੀ ਸੰਗਤ ਤੇ ਇੰਨਾ ਸ਼ਾਹ ਸੀਗਾ ਸਵੇਰ ਤੋਂ 4 ਵਜੇ ਤੋਂ ਸੰਗਤ ਨਾਭੇ ਪੰਚਨਾ ਸ਼ੁਰੂ ਹੋ ਗਈ ਸੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਹ ਤੱਕ ਬੈਠੀ ਰਹੀ ਹੈ ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ ਕੋਈ ਉਹਨੂੰ ਨਮਸਕਾਰ ਕਰ ਰਿਹਾ ਕੋਈ ਗੀਤ गा ਰਿਹਾ ਕੋਈ ਰੋ ਰਿਹਾ ਕਿਸੇ ਅੱਖਾਂ 'ਚ ਪਾਣੀ ਆ ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਆਪਣੀ ਆਪਣੀ ਭక్తి ਜਿਹੜੀ ਹੈ ਪ੍ਰਗਟ ਕਰ ਰਿਹਾ ਸੀਗਾ ਬਹੁਤ ਸੰਗਤ ਭਾਗਾਂ ਵਾਲੀ ਹੈ ਨਾ ਭਾਦੀ ਕਿ ਸੰਗਤ ਦੇ ਹਿੱਸੇ ਅੱਜ ਇਸ ਮੁਬਾਰਕ ਦਿਨ ਆਇਆ ਹੈ ਤੇ ਪਾਛਾ ਪਾਛਾ ਕਰਦਾ ਹਾਂ ਬਹੁਤ ਤਾਂ ਬਾਬਾ ਜੀ ਦਾ ਇੱਥੇ ਆਣੇ ਕਿਤੇ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਬਹੁਤ ਲੱਗ ਕੰਮ ਯਹਾਂ ਤੇ कि वो महल आए जिस तरह से पहले के टाइम में यहाँ पे संगा आए करते थे वैसी रौनकें लगी महल में आप देख सकते हैं कि कितनी संगत आई है जी देखने मिलने के लिए तो मैं बाबा जी के बहुत शुक्रगुजार गुजार हूँ थैंक यू वेरी मच टू उन्होंने मेरा इनविटेशन माना और महल आ रहे हैं हाँ जी फर्स्ट टाइम आ रहे हैं क्योंकि बाबा जी को भी पुरानी चीज़ों का बहुत शौक है पुरानी बातों का उन्हें महल भी देखना और तो है और बाबा जी को लेके कितना उत्साह है बाबा जी को लेके हम लोग तो सब बहुत खुश है ही हैं बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं और मैंने इस तरह से किसी को भी किसी के भी फॉलोवर्स नहीं देखे हैं जिस तरह से बाबा जी के फॉलोवर्स हैं मतलब इतना ज़्यादा बाबा जी के प्रति सबका लगाव है कि wow. इट्स अनबिलीवेबल वो बाबा जी को पहले से पता था हम बताने की जरूरत और बाबा जी को फॉर्चुनेटली पूरी नाभा की हिस्ट्री के बारे में भी बताया महाराजा कुदमन सिंह जी के भी बारे में बताया और बाबा जी इस बात से बहुत खुश हैं कि हम लोग इस महल को वापस रिस्टोर कर रहे हैं तो इसलिए मैंने बाबा जी को रिक्वेस्ट किया पहले आइए देखने कि अब कैसा है और फिर साल भर बाद वापस आइएगा देखने के क्या चेंजेस आए और बाबा जी खुद को बहुत शौक है पुरानी चीज़ों को बचाने का पुरानी चीज़ों को रिस्टोर करने का ਮੈਂ ਤਾਂ ਕਹਿਣਾ ਤਾਂ ਕਿ ਮੈਂ ਫਿਰ ਤਾਂ ਜ਼ਰੂਰ ਆਉਂਗਾ ਉਹਨੂੰ ਤਾਂ ਪਲੀਜ਼ ਆਪ ਆਕੇ ਆਪਣੇ ਸੁਜੈਸ਼ਨ ਵੀ ਦੇ ਦਿਜੀਏ ਕਿ ਹਮੇਂ ਹੋਰ ਕਿਸ ਤਰ੍ਹਾਂ ਸਿਸਕੋ ਅੱਛੇ ਸੇ ਰੀਸਟੋਰ ਕਰੀਏ ਕਾਫੀ ਸਾਲ ਸੇ ਇਸਮੇ ਕੁਝ ਕੰਮ ਨਹੀਂ ਹੋਤਾ ਜੀ ਕ੍ਰੈਕਿੰਗ ਕਿਤਾ ਕੀ ਨਹੀਂ ਨਹੀਂ ਰਹਿ ਗਈ ਉਹਦਾ ਭਾਜੀ ਹਾਂ ਜੀ ਹਾਂ ਤੁਹਾਨੂੰ ਸਭ ਤੋਂ ਸਤਪੰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਜੀ ਦੇ ਫਤੇ ਪਹਿਲਾਂ ਤਾਂ ਹੀ ਬਾਬਾ ਜੀ ਦਾ ਆਉਣ ਦਾ ਪਲਾਨ ਸੀਗਾ ਪਹਿਲਾਂ ਪੋਸਟਪੋਨ ਹੋ ਰਾਇ ਸੀ ਕਦੇ ਕੁਝ ਬੀਚ ਚ ਗਿਆ ਕੋਈ ਗੂੜੀ ਹੁਣ ਚਲੋ ਪੱਕਾ ਹੋਇਆ ਫਾਈਨਲ ਹੋਇਆ ਹੁਣ ਬੱਛ ਥੋੜੀ ਦੇਰ ਬਾਅਦ ਆਣ ਆਲੇ ਨੇ ਤਾ ਦੇਖ ਸਕਦੇ ਹੋ ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ ਮੁਲਾਕਾਤ ਹੋਈ ਸੀ ਅੰਦਰ ਚ ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ ਪਹਿਲਾਂ ਹੀ ਆ ਜੋ ਕਾਫੀ ਹੈ ਫਿਰ ਹੌਲੀ ਹੌਲੀ ਹੋਰ ਆਣਾ ਹੈ ਸਿਕਿਉਰਿਟੀ ਗਾਰਡ ਸਾਰੇ ਕੁਝ ਆਏ ਨੇ ਇਤਨਾ ਸਾਰੀ ਸੰਗਤ ਵੀ ਕੁਛ ਹੈ ਅਸੀਂ ਵੀ ਕੁਝ ਨੂੰ ਕਿ ਬਿਆ ਸਾਡੇ ਬਾਬਾ ਜੀ ਜਿਨ੍ਹਾਂ ਨੂੰ ਮਿਲਣ ਲਈ ਲੋਗ ਕੈ ਕਿੰਨੀ ਮੈਂ ਤੇ ਮਨੋ ਜੋ ਵੀ ਕਰ ਸਕਦੇ ਹਾਂ ਸਾਰੇ ਕਰ ਦਿੰਦੇ ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ। ਧੀ ਲਈ ਖੁਸ਼ੀ ਆ ਫਰਸਟ ਟਾਈਮ ਦਾ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ। ਹੁਣ ਜਦੋਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ। ਉਹ ਕੋਈ ਜਾਂ ਤੋਂ ਬੱਚੇ ਸੀਏ ਤਾਂ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦ ਮਾਪੇ ਛੱਟੋ ਤਾਂ ਬਹੁਤ ਅੱਛਾ ਮਹਿਸੂਸ ਕਰਦੇ ਹਨ। ਹਮ ਸਤਸੰਗੀ ਹਾਂ ਔਰ ਕਾਫੀ ਸਾਲ ਹੋ ਗਏ ਤੇ ਸਾਡੀ ਫੈਮਲੀ ਚੁੱਤੀ ਤੇ और हम अभ्यास किया पहुंच जाते हैं सारे सत्संग अटेंड करते तो बहुत अच्छा लग रहा है कि बाबा जी का पाठ कीरा मंदिर में भी आ रहे हैं कई बार मिले नहीं हम मिलते काफ़ी बार नहीं बहुत अच्छा महसूस कर रहे हैं और बहुत स्पेशल है और बाबा जी भी आ रहे हैं बहुत तो एफर्ट बना के आ रहे हैं सब बहुत